ਰਾਜਬਚਨ ਸਿੰਘ ਸੰਧੂ ਐਸਐਸਪੀ ਕਪੂਰਥਲਾ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਮਾੜੇ ਅਨਸਰਾਂ ਖਿਲਾਫ ਛੇੜੀ ਮੁਹਿੰਮ ਤੱਕ ਜਗਜੀਤ ਸਿੰਘ ਸਰੋਆ ਐਸਪੀਡੀ ਕਪੂਰਥਲਾ ਦੀ ਅਗਵਾਈ ਹੇਠ ਰਜੇਸ਼ ਕੱਕੜ ਉਪ ਕਪਤਾਨ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੀ ਨਿਗਰਾਨੀ 'ਚ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦ ਪੁਲਿਸ ਨੇ ਤੇਜ਼ ਹਥਿਆਰਾਂ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਛੇ ਮੁਲਜ਼ਮਾਂ ਨੂੰ ਚੋਰੀ ਦੇ ਮੋਟਰਸਾਈਕਲ ਦੇ ਤੇਜ਼ ਹਥਿਆਰਾਂ ਸਮੇਤ ਕਾਬੂ ਕਰ ਲਿਆ। ਜਾਣਕਾਰੀ ਦਿੰਦੇ ਐਸਪੀਡੀ ਰਜੇਸ਼ ਕੱਕੜ ਦੇ ਐਸਐਚਓ ਗਗਨਦੀਪ ਸਿੰਘ ਸੇਖੋਂ ਨੇ ਦੱਸਿਆ ਕਿ ਅਠਾਰਾਂ ਮਈ ਨੂੰ ਹਰਪ੍ਰੀਤ ਸਿੰਘ ਹੈਪੀ ਪੁੱਤਰ ਮੋਹਨ ਸਿੰਘ ਵਾਸੀ ਜਵਾਲਾਪੁਰ ਕਪੂਰਥਲਾ ਨੇ ਬਿਆਨ ਲਿਖਵਾਇਆ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਵਾਸੀ ਭਾਣਾ ਲੰਗਰ ਆਪਣੇ ਮੋਟਰਸਾਈਕਲ ਤੇ ਏਸੀ ਦੀ ਰਿਪੇਅਰ ਕਰਨ ਲਈ ਪਿੰਡ ਸੈਦਪੁਰ ਜਾ ਰਿਹਾ ਸੀ, ਤਾਂ ਸਵਾ ਕੁ ਤਿੰਨ ਕੁ ਵਜੇ ਜਦੋਂ ਉਹ ਬੇਈ ਗੁਰਦੁਆਰਾ ਸਾਹਿਬ ਨੇੜੇ ਮੋਟਰਸਾਈਕਲ ਖੜਾ ਕਰਕੇ ਫੋਨ ਸੁਣ ਰਿਹਾ ਸੀ ਤਾਂ ਪਿੱਛੋਂ ਇੱਕ ਸਪਲੈਂਡਰ ਮੋਟਰਸਾਈਕਲ ਤੇ ਤਿੰਨ ਮੋਨੇ ਨੌਜਵਾਨਾਂ ਦੇ ਦਾਤਰਾ ਦਾ ਡਰਾਵਾ ਦੇ ਕੇ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਤਲਵੰਡੀ ਚੌਧਰੀਆਂ ਵੱਲੋਂ ਫਰਾਰ ਹੋ ਗਏ। ਇਸ ਸੰਬੰਧੀ ਥਾਣਾ ਸੁਲਤਾਨਪੁਰ ਲੋਧੀ 'ਚ ਮੁਕੱਦਮਾ ਦਰਜ ਕਰਕੇ ਏਐਸਆਈ ਦਵਿੰਦਰਪਾਲ ਸਿੰਘ ਇੰਚਾਰਜ ਚੌਂਕੀ ਹੁਸੈਨਪੁਰ ਨੇ ਕਾਰਵਾਈ ਅਮਲ 'ਚ ਲਿਆਂਦੀ, ਜਿਸ ਦੀ ਤਫਤੀਸ਼ ਦੌਰਾਨ ਚੌਵੀ ਮਈ ਨੂੰ ਏਐਸਆਈ ਦਵਿੰਦਰਪਾਲ ਨੇ ਸਾਥੀ ਕਰਮਚਾਰੀਆਂ ਸਮੇਤ ਮੁਖਬਰ ਖਾਸ ਦੀ ਇਤਲਾਹ ਤੇ ਇੱਕ ਕੋਠੇ ਕਾਲਾ ਸਿੰਘ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਮੁਲਜ਼ਮ ਬਲਜੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਰੇਸ਼ਮ ਸਿੰਘ, ਆਕਾਸ਼ਦੀਪ ਸਿੰਘ ਪੁੱਤਰ ਕਸ਼ਮੀਰ ਸਿੰਘ, ਜੁਦਵੀਰ ਸਿੰਘ ਪੁੱਤਰ ਸੁਲੱਖਣ ਸਿੰਘ, ਬੌਬੀ ਸਿੰਘ ਪੁੱਤਰ ਇੰਦਰਜੀਤ ਸਿੰਘ ਤੇ ਸਾਗਰ ਪੁੱਤਰ ਬਲਵਿੰਦਰ ਸਿੰਘ ਵਾਸੀ ਮਹਿਮਦਪੁਰ ਥਾਣਾ ਫੱਤੂ ਢੀਂਗਾ ਨੂੰ ਕਾਬੂ ਕਰਨ ਤੇ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਮੋਟਰਸਾਈਕਲ ਜੋ ਮੁਦਈ ਤੋਂ ਖੋਹਿਆ ਹੋਇਆ ਸੀ ਤੇ ਹੋਰ ਦੋ ਚੋਰੀ ਦੇ ਮੋਟਰਸਾਈਕਲ, ਇੱਕ ਹੋਰ ਮੋਟਰਸਾਈਕਲ ਜਿਸ ਤੇ ਮੁਲਜ਼ਮ ਨੇ ਖੁਦ ਨੂੰ ਚੋਰੀ ਦਾ ਅੰਜਾਮ ਦਿੱਤਾ ਸੀ ਅਤੇ ਚਾਰ ਦਾਤਰ ਬਰਾਮਦ ਕੀਤੇ। ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਐਸਐਚਓ ਗਗਨਦੀਪ ਸਿੰਘ ਸੇਖੋਂ ਨੇ ਦੱਸਿਆ ਕਿ ਪੁੱਛਗਿੱਛ 'ਚ ਸੁਲਤਾਨਪੁਰ ਲੋਧੀ ਇਲਾਕੇ 'ਚ ਚੋਰੀ ਤੇ ਲੁੱਟਾਂ ਦੀਆਂ ਵਾਰਦਾਤਾਂ ਬਾਰੇ ਬਾਰੇ ਉਕਤ ਮੁਲਜ਼ਮਾਂ ਤੋਂ ਹੋਰ ਸੁਰਾਗ ਮਿਲਣ ਦੀ ਉਡੀਕ ਹੈ।
ਏਸੀ ਕਰਦੇ ਸੀ ਮੋਡੀਫਾਈ।
ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਥਾਣਾ ਸੁਲਤਾਨਪੁਰ ਲੋਧੀ ਨੇ ਇੱਕ ਸਫਲਤਾ ਪ੍ਰਾਪਤ ਕੀਤੀ ਹੈ। ਲੁੱਟਾਂ ਖੋਹਾਂ ਕਰਨ ਵਾਲਾ ਗਰੋਹ ਫੜਿਆ ਉਹਨਾਂ ਨੇ। ਚੌਂਕੀ ਇੰਚਾਰਜ ਭੁਲਾਣਾ ਏਐਸਆਈ ਦਵਿੰਦਰ ਕੁਮਾਰ ਤੇ ਐਸਐਚਓ ਸੁਲਤਾਨਪੁਰ ਲੋਧੀ ਗਗਨ ਜੀ ਨੇ ਆਪਣੀ ਮਿਹਨਤ ਸਦਕਾ ਛੇ ਬੰਦੇ ਗ੍ਰਿਫਤਾਰ ਕੀਤੇ ਆ। ਮਾਮਲਾ ਇਸ ਤਰ੍ਹਾਂ ਹੈ ਕਿ ਅਠਾਰਾਂ ਪੰਜ ਨੂੰ ਇਹਨਾਂ ਨੂੰ ਇੱਕ ਮਦਈ ਨੇ ਆਪਣੀ ਇਤਲਾਹ ਦਿੱਤੀ ਸੀ ਕਿ ਉਸ ਦਾ ਮੋਟਰਸਾਈਕਲ ਕਿਸੇ ਬੰਦੇ ਨੇ ਪਿੱਛੋਂ ਆ ਕੇ ਖੋਹ ਲਿਆ ਸੀ, ਪਰ ਇਹਨਾਂ ਨੇ ਬੜੀ ਉਸ ਪਰਚਾ ਰਜਿਸਟਰ ਕਰਕੇ ਬੜੀ ਮਿਹਨਤ ਨਾਲ ਚੌਵੀ ਤਰੀਕ ਨੂੰ ਉਹ ਉਹ ਜਿਹੜੇ ਖੋਹ ਕਰਨ ਵਾਲੇ ਬੰਦੇ ਸੀ, ਛੇ ਦੇ ਛੇ ਹੀ ਗ੍ਰਿਫਤਾਰ ਕਰ ਲਏ। ਉਹਨਾਂ ਕੋਲ ਉਹਨਾਂ ਨੇ ਦੋ ਮੋਟਰਸਾਈਕਲ ਜਿਹਦੇ 'ਤੇ ਉਹਨਾਂ ਵਾਰਦਾਤ ਕੀਤੀ ਉਹ ਬਰਾਮਦ ਕੀਤੇ। ਉਸ ਤੋਂ ਇਲਾਵਾ ਇੱਕ ਮੋਟਰਸਾਈਕਲ ਜਿਹੜਾ ਉਹਨਾਂ ਨੇ ਖੋਹਿਆ ਸੀ ਉਹ ਬਰਾਮਦ ਕੀਤਾ ਅਤੇ ਇੱਕ ਜਿਹੜਾ ਉਹ ਉਹਨਾਂ ਕੋਲ ਹੋਰ ਚੋ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਨੇ ਉਹਨਾਂ ਜਲੰਧਰ ਚੋਰੀ ਕੀਤਾ ਹੋਇਆ ਸੀ।
ਤੇ ਜਿਹੜਾ ਮੌਕੇ ਤੇ ਉਹ ਉਹਨਾਂ ਏਸੀ ਦਾ ਸਮਾਨ ਚੋਰੀ ਕਰਕੇ ਜਾਂ ਖੋਹ ਕੇ ਲੈ ਗਏ ਸੀ, ਉਹ ਵੀ ਇਹਨਾਂ ਬਰਾਮਦ ਕਰ ਲਿਆ। ਇਹ ਤੇ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਇਹਦੇ ਨਾਲ ਜਿਹੜੇ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਆ ਅਨਸਰ, ਉਹਨਾਂ ਨੂੰ ਨਕੇਲ ਪਏਗੀ ਤੇ ਲੋਕਾਂ ਇਲਾਕੇ 'ਚ ਅਮਨ ਸ਼ਾਂਤੀ ਰਹੇਗੀ।
ਕੁੱਲ ਕਿੰਨੇ ਮੋਟਰਸਾਈਕਲ ਬਰਾਮਦ ਹੋਏ ਨੇ ਤੇ ਕੀ ਕੀ ਇਹਨਾਂ ਤੋਂ ਇਸ ਤੋਂ ਇਲਾਵਾ?
ਟੋਟਲ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਦੋ ਮੋਟਰਸਾਈਕਲ ਉਹ ਨੇ ਜਿਨ੍ਹਾਂ ਉੱਤੇ ਉਹਨਾਂ ਨੇ ਵਾਰਦਾਤ ਕੀਤੀ ਸੀ, ਉਹਦੇ ਵਿੱਚੋਂ ਇੱਕ ਆਲਰੇਡੀ ਮੋਟਰ ਚੋਰੀ ਦਾ ਸੀ, ਇੱਕ ਉਹਨਾਂ ਦਾ ਆਪਣਾ ਸੀ, ਦੋ ਹੋ ਗਏ ਜੀ। ਇੱਕ ਮੋਟਰਸਾਈਕਲ ਜਿਹੜਾ ਸਨੈਚ ਹੋਇਆ ਸੀ, ਉਹ ਬਰਾਮਦ ਹੋਇਆ, ਤਿੰਨ ਹੋ ਗਏ ਜੀ। ਚੌਥਾ ਇੱਕ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਉਹਨਾਂ ਨੇ ਜਲੰਧਰ ਚੋਰੀ ਕੀਤਾ ਹੋਇਆ ਸੀ। ਚਾਰ ਮੋਟਰਸਾਈਕਲ, ਚਾਰ ਦਾਤਰ ਤੇ ਇੱਕ ਸਮਾਨ ਹੈ ਜਿਹੜਾ ਇਸ ਦੇ ਵਿੱਚ ਉਹਨਾਂ ਚੋਰੀ ਕੀਤਾ ਸੀ, ਉਹ ਬਰਾਮਦ ਹੋਇਆ।
ਆਰੋਪੀ ਕੰਮ ਕੀ ਕਰਦੇ ਸਰ?
ਇਹ ਸਾਰੇ ਆਰੋਪੀ ਜਿਹੜੇ ਨਾ ਇਸ ਤਰ੍ਹਾਂ ਹੀ, ਇਹਨਾਂ ਦਾ ਕੋਈ ਬੜਾ ਵੱਡਾ ਰੁਜ਼ਗਾਰ ਨਹੀਂ ਹੈਗਾ, ਨਿੱਕੇ ਨਿੱਕੇ ਨਸ਼ਾ ਪੱਤਾ ਕਰਨ ਵਾਲੇ ਲੱਗੇ ਨੇ ਤੇ ਜਿੱਥੇ ਲੋ ਮਤਲਬ ਲੱਗਦਾ ਦਾ ਲੱਗਦਾ ਮੋਟਰਸਾਈਕਲ ਚੋਰੀ ਕਰ ਲੈਂਦੇ ਨੇ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਕਿਸੇ?
ਪਹਿਲਾਂ ਤਾਂ ਕੋਈ ਮੋਟਰਸਾਈਕਲ ਲੱਭਾ ਨਹੀਂ ਨਾ ਮੋਟਰਸਾਈਕਲ ਕੋਈ।
ਕਿਹੜੀ ਜਗ੍ਹਾ ਤੋਂ ਬਰਾਮਦਗੀ ਕੀਤੀ ਗਈ ਹੈ?
ਇਹਨਾਂ ਦੀ ਨਾਕਾ ਲਾਇਆ ਸੀ ਇਹਨਾਂ ਨੇ ਪਿੰਡ ਕੋਠੇ ਕਾਲਾ ਸਿੰਘ ਲਾਗੇ, ਉੱਥੇ ਇਹਨਾਂ ਨੇ ਨਾਕਾ ਲਾਇਆ ਸੀ ਚੌਂਕੀ ਇੰਚਾਰਜ ਸਾਹਿਬ ਨੇ, ਉੱਥੇ ਛੇ ਬੰਦੇ ਗ੍ਰਿਫਤਾਰ ਕੀਤੇ ਨੇ।
ਪਤਾ ਲੱਗਾ ਕਿੱਥੋਂ ਤੋਂ ਜਿਹੜੇ ਮੋਟਰਸਾਈਕਲ ਵਗੈਰਾ ਬਰਾਮਦ ਕੀਤੇ ਗਏ ਨੇ?
ਹਾਂ, ਦੱਸ ਦੱਸ ਰਹੇ ਨਾ ਜੀ, ਜਿਹੜੇ ਚਾਰ ਮੋਟਰਸਾਈਕਲ ਸੀ, ਦੋ ਮੋਟਰਸਾਈਕਲ ਜਲੰਧਰ ਚੋਰੀ ਹੋਏ ਸੀ, ਉਹ ਬਰਾਮਦ ਹੋਇਆ।
ਹੂੰ ਹੂੰ
ਇੱਕ ਉਹਨਾਂ ਜਿਹੜਾ ਮੌਕੇ 'ਤੇ ਸਨੈਚ ਹੋਇਆ, ਉਹ ਬਰਾਮਦ ਹੋਇਆ। ਇੱਕ ਮੋਟਰਸਾਈਕਲ ਜਿਹੜਾ ਉਹ ਜਿਹੜਾ ਉਹਨਾਂ ਦਾ ਆਪਣਾ ਸੀ। ਚਾਰ ਬੰਦੇ।
ਕੁਛ ਇੱਦਾਂ ਦੇ ਵੀ ਕੋਈ ਵਾਹਨ ਹੈਗੇ ਇਹਨਾਂ ਦੇ ਵਿੱਚ ਜਿਹੜੇ ਇਸ ਮਹੀਨੇ ਕੋਈ ਚੋਰੀ ਹੋਏ ਹੋਣ ਜਾਂ ਕੋਈ ਕੰਪਲੇਂਟ ਸਾਹਮਣੇ ਆਈ ਹੋਵੇ?
ਹਾਲੇ ਤਫਤੀਸ਼ ਚੱਲਣ ਡਈ ਹੈ।